ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਰਿਆਂ ਦਾ ਸਵਾਗਤ ਹੈ Punjabi mam ਚੈਨਲ ਦੇ ਉੱਤੇ। ਜੇ ਰਜੇ ਤੁਸੀਂ ਚੈਨਲ ਤੋਂ ਫਸਟ ਟਾਈਮ ਹੈਗੇ ਹੋ, ਤਾਂ ਸਭ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਨਾਲੇ ਬੈਲ ਆਈਕਨ ਨੂੰ ਪ੍ਰੈਸ ਕਰਨਾ। ਅਸੀਂ ਪੰਜਾਬ ਵਿੱਚ ਆਉਣ ਵਾਲੀ ਹਰ ਵੈਕੈਂਸੀ ਦਾ ਅਪਡੇਟ ਤੁਹਾਨੂੰ ਚੈਨਲ ਉੱਤੇ ਦੇਵਾਂਗੇ, ਤਾਂ ਜਿਵੇਂ ਅਸੀਂ ਕੋਈ ਵੀ ਵੀਡੀਓ ਪਾਵਾਂਗੇ ਜਾਂ ਉਸ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਊਗਾ। ਤਾਂ ਅੱਜ ਦੀ ਵੀਡੀਓ ਤੇ ਅਸੀਂ ਗੱਲ ਕਰਦੇ ਹਾਂ ਜਿਹੜਾ PSB board ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਪੰਜਾਬ ਦੇ ਅੰਦਰ ਨਿਊ ਵੈਕੈਂਸੀ ਆ ਚੁੱਕੀ ਹੈ। ਜਿਵੇਂ ਅਸੀਂ ਪਹਿਲਾਂ ਵੀ ਕਿਹਾ ਸੀ, ਪੰਜਾਬ ਵਿੱਚ ਆਉਣ ਵਾਲੀ ਹਰ ਵੈਕੈਂਸੀ ਦਾ ਅਪਡੇਟ ਤੁਹਾਨੂੰ ਚੈਨਲ ਉੱਤੇ ਮਿਲ ਜਾਊਗਾ। ਤਾਂ ਪੰਜਾਬ ਦੇ ਅੰਦਰ ਜਿਹੜੀ ਵੈਕੈਂਸੀ ਆ ਚੁੱਕੀ ਹੈ, laboratory assistant ਦੀ ਹੈਗੀ ਹੈ, ਤਾਂ ਉਸ ਤੋਂ ਬਾਅਦ ਜਿਹੜੀ ਸਹਾਇਕ ਕੈਮਿਸਟਰੀ ਦੀ ਹੈਗੀ ਹੈ, ਠੀਕ ਹੈ। ਤਾਂ ਉਸ ਤੋਂ ਬਾਅਦ ਜਿਹੜੀ ਸੇਵਾਦਾਰ ਦੀਆਂ ਪੋਸਟਾਂ ਹੈਗੀਆਂ, ਤਾਂ ਇਹ ਤੁਸੀਂ ਦੇਖ ਸਕਦੇ ਹੋ, 26 ਜੂਨ ਨੂੰ ਨੋਟੀਫਿਕੇਸ਼ਨ ਆ ਚੁੱਕਿਆ ਹੈ। ਅਜੇ ਤੱਕ ਸ਼ੋਰਟ ਨੋਟੀਫਿਕੇਸ਼ਨ ਆਇਆ, ਫੁੱਲ ਨੋਟੀਫਿਕੇਸ਼ਨ ਨਹੀਂ ਆਇਆ। ਜਲਦ ਹੀ ਤੁਹਾਨੂੰ ਫੁੱਲ ਨੋਟੀਫਿਕੇਸ਼ਨ ਵੀ ਆਫੀਸ਼ੀਅਲ ਵੈਬਸਾਈਟ ਉੱਤੇ ਦੇਖਣ ਨੂੰ ਮਿਲੇਗਾ। ਇਹ ਆਫੀਸ਼ੀਅਲ ਵੈਬਸਾਈਟ ਦਾ ਲਿੰਕ ਦਿੱਤਾ ਗਿਆ ਇੱਥੇ। ਫੁੱਲ ਨੋਟੀਫਿਕੇਸ਼ਨ ਜਦੋਂ ਵੀ ਆਊਗਾ, ਉਸ ਤੋਂ ਰਿਲੇਟਡ ਵੀ ਤੁਹਾਨੂੰ ਅਪਡੇਟ ਮਿਲ ਜੂਗੀ, ਠੀਕ ਹੈ। ਤਾਂ ਫਿਰ ਅਸੀਂ ਗੱਲ ਕਰਦੇ ਹਾਂ ਜਿਹੜੇ ਫਾਰਮ ਹੈਗੇ, ਜੇ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਤਾਂ 27 ਜੁਲਾਈ ਤੋਂ ਫਾਰਮ ਸਟਾਰਟ ਹੋ ਜੂਗੇ। ਜਿਹੜੀ laboratory assistant ਦੀ ਪੋਸਟ ਹੈਗੀ ਹੈ, ਇਹ ਇੱਕ ਪੋਸਟ ਹੈਗੀ ਹੈ। ਜੇ ਤੁਸੀਂ ਸਹਾਇਕ chemist assistant ਵਿੱਚ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਦੋ ਪੋਸਟ ਹੈਗੀ ਹੈ। ਜਿਹੜੀ ਸਰਵਾਈਵ ਦੀ ਪੋਸਟ ਹੈਗੀ ਹੈ, ਤਾਂ ਇਹ 20 ਹੈਗੀ ਹੈ। ਜੇ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਤਾਂ 27 ਜੁਲਾਈ ਤੋਂ ਫਾਰਮ ਸਟਾਰਟ ਹੋ ਜੂਗੇ। ਆਫੀਸ਼ੀਅਲ ਵੈਬਸਾਈਟ ਤੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਜਿਵੇਂ ਆਫੀਸ਼ੀਅਲ ਵੈਬਸਾਈਟ ਤੇ ਆਫੀਸ਼ੀਅਲ ਨੋਟੀਫਿਕੇਸ਼ਨ ਆਊਗਾ, ਤਾਂ ਉਸ ਤੋਂ ਰਿਲੇਟਡ ਵੀ ਅਪਡੇਟ ਤੁਹਾਨੂੰ ਮਿਲ ਜੂਗੀ ਕਿ age limit ਜਿਹੜੀ ਹੈਗੀ ਹੈ, ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਕਿ ਪੰਜਾਬ ਵਿੱਚ 18 ਤੋਂ 37 ਇਅਰ ਜਿਹੜੀ age limit ਹੁੰਦੀ ਹੈ। ਤਾਂ ਜਿਹੜੀ qualification ਹੈਗੀ ਹੈ, ਸਿਲੇਬਸ ਹੈ, selection process ਹੈ, ਇਸ ਤੋਂ ਰਿਲੇਟਡ ਅਪਡੇਟ ਤੁਹਾਨੂੰ ਚੈਨਲ ਉੱਤੇ ਮਿਲ ਜੂਗੀ। ਜੇ ਤੁਸੀਂ ਚੈਨਲ ਤੋਂ ਫਸਟ ਟਾਈਮ ਹੈਗੇ ਹੋ ਜਾਂ ਅਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ, ਤਾਂ ਸਭ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ, ਤਾਂ ਜਿਵੇਂ ਵੀ ਅਸੀਂ ਕੋਈ ਵੀ ਵੀਡੀਓ ਪਾਵਾਂਗੇ, ਉਸ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਊਗਾ। ਧੰਨਵਾਦ।